ਸ਼੍ਰੀ ਗੁਰਦਰਸ਼ਨ ਮਾਵੀ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਹਾਜ਼ਰੀ ਪਹਿਲਾਂ ਲਵਾਉਣ, ਕੋਈ ਰਚਨਾ ਸਾਡੇ ਨਾਲ ਸਾਂਝੀ ਕਰਨ, ਕਿਉਂਕਿ ਅਸੀਂ ਸਾਰੇ ਹੀ ਪੂਰੇ ਟਾਈਮ ਨਾਲ 10 ਵਜੇ ਤੋਂ 10:30 ਤੋਂ ਹੀ ਪਹਿਲਾਂ ਦੇ ਆਏ ਹੋਏ। ਤੇ ਬੇਨਤੀ ਇਹ ਹੈ, ਸਰਦਾਰ ਗੁਰਦਰਸ਼ਨ ਸਿੰਘ ਮਾਵੀ ਜੀ, ਪ੍ਰਧਾਨ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ, ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ।
ਪਹਿਲਾਂ ਤਾਂ ਰੰਗਾੜਾ ਸਾਹਿਬ ਜੀ ਤੇ ਜਗਪਾਲ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ। ਅੱਜ ਦੇ ਸਮੇਂ ਦੇ ਵਿੱਚ ਜਿਵੇਂ ਰੰਗਾੜਾ ਸਾਹਿਬ ਦੀ ਸਿਹਤ ਹੈ, ਬਹੁਤ ਮੁਸ਼ਕਲ ਹੈ ਇਸ ਉਮਰ ਤੱਕ ਆਪਣੀ ਸਿਹਤ ਨੂੰ ਬਰਕਰਾਰ ਰੱਖਣਾ। ਸਿਹਤ ਬਰਕਰਾਰ ਰਹਿ ਸਕਦੀ ਹੈ, ਪਰ ਐਕਟਿਵਲੀ ਕੰਮ ਕਰਨਾ ਉਹ ਸੋਨੇ ਤੋਂ ਸੁਹਾਗੇ ਵਾਲੀ ਗੱਲ ਹੈ। 91-90 ਸਾਲ ਦੀ ਉਮਰ ਦੇ ਵਿੱਚ ਆ ਕੇ ਸਾਡੇ ਨਾਲੋਂ ਵੀ ਵੱਧ ਕੰਮ ਕਰਦੇ ਹੈ। ਅਸੀਂ ਅਜੇ ਸਰਦੀ ਮਹਿਸੂਸ ਕਰ ਰਹੇ ਹਾਂ ਤੇ ਇਹਨਾਂ ਦੇ ਅੱਜ ਜਨਮ ਦਿਨ ਕਰਕੇ ਇੰਨਾ ਜੋਸ਼, ਇੰਨਾ ਉਤਸ਼ਾਹ ਹੈਗਾ ਕਿ ਸਾਤੋਂ ਪਹਿਲਾਂ ਪਹੁੰਚੇ ਹੋਏ ਸੀਗੇ। ਤੇ ਬੜਾ ਚੰਗਾ ਲੱਗਦਾ ਜਦੋਂ ਇਸ ਤਰ੍ਹਾਂ ਦੇ ਪ੍ਰੇਰਨਾ ਸਰੋਤ ਸਾਡੇ ਵਿਚਕਾਰ ਹੁੰਦੇ ਹੈ, ਸਾਨੂੰ ਵੀ ਹੌਸਲਾ ਮਿਲਦਾ ਹੈ ਕਿ ਜਦੋਂ ਇਹ ਇਸ ਉਮਰ ਦੇ ਵਿੱਚ ਇੰਨਾ ਕੰਮ ਕਰ ਸਕਦੇ ਹੈ ਤੇ ਸਾਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਰੰਗਾੜਾ ਸਾਹਿਬ ਦੇ ਨਾਲ ਸਾਡਾ ਬਹੁਤ ਪੁਰਾਣਾ ਮੇਲ ਹੈ। ਬੜੀ ਵਾਰ ਅਸੀਂ ਘੁੰਮਣ ਫਿਰਨ ਵੀ ਗਏ ਹਾਂ, ਬੜੀ ਵਾਰੀ ਸਾਹਿਤ ਸਭਾਵਾਂ 'ਚ ਇਕੱਠੇ ਹੋਏ ਹਾਂ, ਬੜੀ ਵਾਰੀ ਅਸੀਂ ਆਪਣੇ ਯੋਜਨਾਵਾਂ ਬਣਾਈਆਂ, ਬੜੀਆਂ ਪਲੈਨਿੰਗ ਕਰੀਆਂ, ਬੜਾ ਕੁਛ ਅਸੀਂ ਸਾਂਝਾ ਰੱਖਿਆ ਵਾ। ਤੇ ਇਹਨਾਂ ਦੇ ਜਦੋਂ ਵੀ ਮਿਲਦੇ ਗਿਲਦੇ ਹਾਂ, ਨਵਾਂ ਹੀ ਉਤਸ਼ਾਹ, ਨਵੀਂ ਊਰਜਾ, ਨਵੀਂ ਸ਼ਕਤੀ ਸਾਨੂੰ ਇਹਨਾਂ ਤੋਂ ਮਿਲਦੀ ਹੈ। ਬਹੁਤ ਚੰਗਾ ਲੱਗਦਾ ਜਦੋਂ ਇਹ ਸਾਨੂੰ ਸੇਧ ਦਿੰਦੇ ਹੈ ਤੇ ਭਰਾਵਾਂ ਵਾਂਗ ਸਾਨੂੰ ਆਪਣੇ ਨਾਲ ਰੱਖਦੇ ਹੈ, ਹਰ ਗੱਲ ਦੇ ਵਿੱਚ ਸਾਨੂੰ ਗਾਈਡ ਕਰਦੇ ਹੈ। ਜਗਪਾਲ ਜੀ ਨਾਲ ਵੀ ਬੜੀ ਵਾਰ ਸਾਡਾ ਆਉਣ ਜਾਣ ਬਣਿਆ ਰਿਹਾ ਹੈ। ਅੱਜ ਵੀ ਕਹਿੰਦੇ ਸੀ ਕਿ ਜਦੋਂ ਵੀ ਕਿਤੇ ਜਾਓ ਤਾਂ ਮੈਨੂੰ ਜ਼ਰੂਰ ਲੈ ਕੇ ਜਾਇਆ ਕਰੋ। ਤੇ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਉਮਰ ਦੇ ਹਿਸਾਬ ਨਾਲ ਕਈ ਵਾਰੀ ਤੋਰਾ ਫੇਰਾ ਘੱਟ ਹੋ ਜਾਂਦਾ ਹੈ, ਵੀ ਜਗਪਾਲ ਜੀ ਸ਼ਾਇਦ ਉਹ ਪਹਿਲਾਂ ਵਾਲਾ ਉਤਸ਼ਾਹ ਨਹੀਂ ਹੈ ਜੋ ਅੱਜ ਤੋਂ 10-15 ਸਾਲ ਪਹਿਲਾਂ ਅਸੀਂ ਪਾਉਂਟਾ ਸਾਹਿਬ ਵੱਲ ਘੁੰਮਣ ਫਿਰਨ ਗਏ ਸੀ, ਬੜਾ ਆਨੰਦ ਆਇਆ, ਪੂਰੀ ਬੱਸ ਭਰ ਕੇ ਲੈ ਕੇ ਗਏ ਸੀਗੇ। ਤੇ ਇਹ ਕਹਿੰਦੇ ਵੀ ਨਹੀਂ, ਅਜੇ ਮੇਰਾ ਹੈ ਮਨ ਜਾਣ ਦਾ, ਘੁੰਮਣ ਫਿਰਨ ਦਾ, ਤੇ ਮੈਨੂੰ ਲੈ ਕੇ ਜਾਇਆ ਕਰੋ। ਤੇ ਉਹ ਫਿਰ ਅਸੀਂ ਹੁਣ ਜਦੋਂ ਵੀ ਫਰਵਰੀ ਮਾਰਚ ਵਿੱਚ ਕਿਤੇ ਨਾ ਕਿਤੇ ਜਾਵਾਂਗੇ ਘੁੰਮਣ ਤਾਂ ਜ਼ਰੂਰ ਨਾਲ ਲੈ ਕੇ ਜਾਵਾਂਗੇ। ਤੇ ਇਹਨਾਂ ਦਾ ਵੀ ਜਿਹੜਾ ਹੈ ਭਾਵੇਂ ਇਕੱਲੇ ਹੈ, ਪਰ ਉਤਸ਼ਾਹ ਜ਼ਿੰਦਗੀ ਦੇ ਵਿੱਚ ਬਹੁਤ ਬਣਿਆ ਹੋਇਆ ਹੈ। ਭਾਵੇਂ ਇਹ ਕਿਸੇ ਮਹਿਫਿਲ ਦੇ ਵਿੱਚ ਕਦੇ ਨਹੀਂ ਸੁਣਾਉਂਦੇ ਕੁਛ ਵੀ, ਪਰ ਇਹਨਾਂ ਦਾ ਮਨ ਹਮੇਸ਼ਾ ਹੁੰਦਾ ਹੈ ਕਿ ਮੈਂ ਜਾ ਕੇ ਨਵੇਂ ਬੰਦਿਆਂ ਨੂੰ ਮਿਲਾਂ, ਨਵੇਂ ਪ੍ਰੋਗਰਾਮ ਦੇਖਾਂ, ਨਵੇਂ ਨਵੇਂ ਥਾਵਾਂ ਦੇ ਉੱਤੇ ਜਾਈਏ ਤੇ ਨਵਾਂ ਕੁਛ ਜਿਹੜਾ ਹੈ ਜਾਣਨ ਸੁਣਨ ਦੀ ਉਤਸੁਕਤਾ ਬਣੀ ਰਹਿੰਦੀ ਇਹਨਾਂ ਦੇ ਵਿੱਚ। ਬਹੁਤ ਚੰਗਾ ਲੱਗਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਸਾਡੇ ਵਿਚਕਾਰ ਸਾਡੇ ਵਾਸਤੇ ਉਦਾਹਰਨ ਬਣ ਕੇ ਸਾਹਮਣੇ ਆਉਂਦੀਆਂ।
ਤੇ ਬਹੁਤ ਵਧੀਆ ਸਾਨੂੰ ਵੀ ਪ੍ਰੇਰਨਾ ਮਿਲਦੀ ਹੈ ਤੇ ਸਾਨੂੰ ਵੀ ਉਤਸ਼ਾਹ ਜਾਗਦਾ ਹੈ, ਸਾਨੂੰ ਵੀ ਜੀਅ ਕਰਦਾ ਹੈ ਕਿ ਇਹਨਾਂ ਦੀ ਜ਼ਿੰਦਗੀ ਵਾਂਗ ਅਸੀਂ ਵੀ ਉਡਾਰੀਆਂ ਮਾਰੀਏ, ਅਸੀਂ ਵੀ ਕੁਛ ਕਰਕੇ ਜਾਈਏ ਤੇ ਅਸੀਂ ਵੀ ਜ਼ਿੰਦਗੀ ਨੂੰ ਇਸ ਤਰ੍ਹਾਂ ਹੀ ਆਨੰਦ ਮਾਣਦੇ ਹੋਏ ਜਾਈਏ। ਤੇ ਅੱਜ ਮੈਨੂੰ ਐਂ ਲੱਗਦਾ ਸੀਗਾ ਵੀ ਸ਼ਾਇਦ ਕਵੀ ਦਰਬਾਰ ਘੱਟ ਹੋਊਗਾ ਤੇ ਮੈਂ ਕਿਤਾਬ ਕਤੂਬ ਲਿਆਇਆ ਨਹੀਂ ਗਾ ਤੇ ਜੋ ਮੇਰੇ ਕੋਲ ਲਿਖਿਆ ਹੋਇਆ ਉਹਨਾਂ 'ਚੋਂ ਮੈਂ ਦੇਖ ਲੈਂਦਾ। ਇੱਕ ਛੋਟਾ ਜਿਹਾ ਲਿਖਿਆ ਹੋਇਆ ਸਾਹਮਣੇ ਆਇਆ ਕਿ ਅੱਜਕੱਲ੍ਹ ਦਾ ਕੀ ਸਮਾਂ ਹੈ, ਕਿਸ ਤਰ੍ਹਾਂ ਦਾ ਜ਼ਮਾਨਾ ਚੱਲਦਾ ਹੈ। ਅਸੀਂ ਤਾਂ ਬੜਾ ਕੁਝ ਤਬਾਹ ਕਰ ਲਿਆ, ਐਵੇਂ ਹੀ ਖਾਹਮਖਾਹ ਕਰ ਲਿਆ। ਅਸੀਂ ਬੜਾ ਕੁਝ ਤਬਾਹ ਕਰ ਲਿਆ, ਐਵੇਂ ਹੀ ਖਾਹਮਖਾਹ ਕਰ ਲਿਆ। ਪੜ੍ਹ ਲਿਖ ਕੇ ਸਭ ਸਿਆਣੇ ਹੋ ਗਏ, ਮਨ ਪਰ ਬੁਰਾਈ ਦੇ ਨਾਲ ਭਰ ਲਿਆ। ਪੜ੍ਹ ਲਿਖ ਕੇ ਸਭ ਸਿਆਣੇ ਹੋ ਗਏ, ਮਨ ਪਰ ਬੁਰਾਈ ਦੇ ਨਾਲ ਭਰ ਲਿਆ। ਇੱਕ ਦੂਜੇ ਦੀ ਜਰ ਨਹੀਂ ਸਕਦੇ, ਦਿਲ ਵਿੱਚ ਹੰਕਾਰ ਘਰ ਕਰ ਲਿਆ। ਇੱਕ ਦੂਜੇ ਦੀ ਜਰ ਨਹੀਂ ਸਕਦੇ, ਘਰ ਵਿੱਚ ਹੰਕਾਰ ਘਰ ਕਰ ਲਿਆ। ਕੋਈ ਕਿਸੇ ਦੀ ਗੱਲ ਨਹੀਂ ਮੰਨਦਾ, ਸਿਆਣਿਆਂ ਮੂੰਹ ਉੱਤੇ ਹੱਥ ਧਰ ਲਿਆ। ਕੋਈ ਕਿਸੇ ਦੀ ਗੱਲ ਨਹੀਂ ਮੰਨਦਾ, ਸਿਆਣਿਆਂ ਨੇ ਮੂੰਹ ਉੱਤੇ ਹੱਥ ਧਰ ਲਿਆ। ਗੁਆਂਢੀਆਂ ਦੀ ਹੋਈ ਵੇਖ ਤਰੱਕੀ, ਅੰਦਰੋਂ ਅੰਦਰ ਹੀ ਇੱਕ ਘਰ ਸੜ ਗਿਆ। ਗੁਆਂਢੀਆਂ ਦੀ ਹੋਈ ਵੇਖ ਤਰੱਕੀ, ਅੰਦਰੋਂ ਅੰਦਰ ਹੀ ਇੱਕ ਘਰ ਸੜ ਗਿਆ। ਇੱਕ ਦੂਜੇ ਤੋਂ ਅੱਗੇ ਲੰਘਣਾ, ਹਰ ਕੋਈ ਤੇਜ਼ ਰਫ਼ਤਾਰ ਫੜ ਗਿਆ। ਇੱਕ ਦੂਜੇ ਤੋਂ ਅੱਗੇ ਲੰਘਣਾ, ਹਰ ਕੋਈ ਤੇਜ਼ ਰਫ਼ਤਾਰ ਫੜ ਗਿਆ। ਪੈਸੇ ਦੀ ਸਰਦਾਰੀ ਹੋ ਗਈ, ਭਾਈਚਾਰਾ ਪੈਸੇ ਮੂਹਰੇ ਹਰ ਗਿਆ। ਪੈਸੇ ਦੀ ਸਰਦਾਰੀ ਹੋ ਗਈ, ਭਾਈਚਾਰਾ ਪੈਸੇ ਮੂਹਰੇ ਹਰ ਗਿਆ। ਗਰੀਬ ਦੀ ਇੱਥੇ ਪੁੱਛ ਨਾ ਕੋਈ, ਅਮੀਰ ਦੀ ਚੌਧਰ ਤੋਂ ਹਰ ਕੋਈ ਡਰ ਗਿਆ।
ਬਹੁਤ ਅੱਛਾ।
ਗਰੀਬ ਦੀ ਇੱਥੇ ਪੁੱਛ ਨਾ ਕੋਈ, ਅਮੀਰ ਦੀ ਚੌਧਰ ਤੋਂ ਹਰ ਕੋਈ ਡਰ ਗਿਆ। ਸਾਰੇ ਕਹਿੰਦੇ ਨਾਸ਼ਵਾਨ ਹੈ ਦੁਨੀਆ, ਸਾਧੂ ਸੰਤ ਨੇ ਕਿਉਂ ਘਰ ਭਰ ਲਿਆ।
ਬਹੁਤ ਅੱਛੇ।
ਹਰ ਕੋਈ ਕਹਿੰਦੇ ਨਾਸ਼ਵਾਨ ਹੈ ਦੁਨੀਆ, ਸਾਧੂ ਸੰਤ ਨੇ ਕਿਉਂ ਘਰ ਭਰ ਲਿਆ। ਹੁਣ ਤਾਂ ਉਲਟੇ ਸਮੇਂ ਨੇ ਆਏ, ਤਾਂ ਹੀ ਮਾਵੀ ਅੰਦਰ ਵੜ ਗਿਆ।
ਵਾਹ ਵਾਹ ਵਾਹ, ਕਿਆ ਬਾਤ!
ਹੁਣ ਤਾਂ ਉਲਟੇ ਸਮੇਂ ਨੇ ਆਏ, ਤਾਂ ਹੀ ਮਾਵੀ ਅੰਦਰ ਵੜ ਗਿਆ।
ਵਾਹ ਵਾਹ!
ਭਾਵੇਂ ਠੰਡ ਤੋਂ ਡਰਦੇ ਹਾਂ।
ਬਹੁਤ ਅੱਛੇ।
ਬਹੁਤ ਬਹੁਤ ਧੰਨਵਾਦ ਜੀ।